ਇਸ ਵੀਡੀਓ ਦੇ ਵਿੱਚ ਇੱਕ ਪਰਾਲੀ ਦੀ ਭਰੀ ਹੋਈ ਟਰਾਲੀ ਖੜੀ ਨਜ਼ਰ ਆ ਰਹੀ ਹੈ। ਅੱਗੇ ਜੋ ਕੁਝ ਹੀ ਸੈਕਿੰਡਾਂ ਦੇ ਵਿੱਚ ਹੋਣ ਵਾਲਾ ਹੈ, ਉਹ ਸੀਨ ਦੇਖ ਤੁਹਾਡੀ ਰੂਹ ਕੰਬ ਜਾਵੇਗੀ। ਪਹਿਲਾਂ ਦੇਖੋ ਇਹ ਪੂਰੀ ਵੀਡੀਓ, ਫਿਰ ਦੱਸਦੇ ਹਾਂ ਅੱਗੇ ਪੂਰਾ ਮਾਮਲਾ। ਦਰਅਸਲ ਇਹ ਘਟਨਾ jalandhar ਦੀ ਹੈ, ਜਿੱਥੇ amritsar ਨੈਸ਼ਨਲ ਹਾਈਵੇ ਤੇ ਇੱਕ ਪਰਾਲੀ ਦੀ ਭਰੀ ਹੋਈ ਟਰਾਲੀ 'ਚ ਬੇਕਾਬੂ ਹੋਈ ਕਾਰ ਨੇ ਪਿੱਛੋਂ ਆ ਕੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਕਾਰ ਟਰਾਲੀ ਦੇ ਹੇਠਾਂ ਚਲੀ ਗਈ, ਜਿਸ ਕਾਰਨ ਕਾਰ ਦੇ ਪਰਖੱਚੇ ਉੱਡ ਗਏ। ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਕਾਰ ਚਾਲਕਾਂ ਅਤੇ ਅੰਦਰ ਬੈਠੇ ਵਿਅਕਤੀਆਂ ਨੂੰ ਬੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ, ਪਰ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਸ ਹਾਦਸੇ ਦੌਰਾਨ ਜਿੱਥੇ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ, ਉੱਥੇ ਹੀ ਤਿੰਨ ਲੋਕਾਂ ਦੀ ਮੌਤ ਹੋ ਗਈ, ਜਿਸ ਵਿੱਚ ਇੱਕ ਬੰਦਾ ਤੇ ਦੋ ਔਰਤਾਂ ਸ਼ਾਮਲ ਸਨ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਦੱਸਿਆ, ਉਹ ਵੀ ਸੁਣੋ।
ਹਾਂਜੀ ਸਰ, ਇਹ ਕੀ ਮਾਮਲਾ ਕੀ ਹੈ ਕਿਹੜਾ ਐਕਸੀਡੈਂਟ ਦਾ?
ਮਾਮਲਾ ਐਕਸੀਡੈਂਟ ਇਹ ਆ ਕਿ ਪਿੱਛੇ ਅੱਗੇ ਇੱਕ ਟਰਾਲੀ ਪਰਾਲੀ ਵਾਲੀ ਖਲਾ ਖੜ੍ਹੀ ਸੀਗੀ ਅਤੇ ਪਿੱਛੋਂ ਅਚਨਚੇਤ ਆਣ ਕੇ ਗੱਡੀ ਜਿਹੜੀ ਆ ਪਿੱਛੇ ਟਕਰਾ ਗਈ ਆ। ਟਕਰਾ ਕੇ ਨਾਲ ਕਾਫੀ ਜਿਹੜਾ ਗੱਡੀ ਦਾ ਨੁਕਸਾਨ ਹੋ ਗਿਆ ਅਤੇ ਤਿੰਨ ਜਾਣੇ ਵਿੱਚ ਬੈਠੇ ਸੀ, ਇੱਕ ਜੈਂਟ ਸੀ, ਦੋ ਲੇਡੀ ਸੀ।
ਜੀ।
ਉਹਨਾਂ ਦੀ ਮੌਕੇ ਦੇ ਉੱਤੇ ਹੀ ਜਿਹੜੀ ਆ ਜ਼ਿਆਦਾ ਭਿਆਨਕ ਐਕਸੀਡੈਂਟ ਹੋਣ ਕਾਰਨ ਡੈਥ ਹੋ ਗਈ ਆ।
ਇਹ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਇਹਨਾਂ ਨੇ?
ਇਹ ਦੱਸਦੇ ਆ ਕਿ amritsar ਵੱਲੋਂ ਆ ਰਹੇ ਸੀਗੇ, ਏਅਰਪੋਰਟ ਤੋਂ ਕਿਸੇ ਨੂੰ ਚੜ੍ਹਾਉਣਾ ਸੀਗਾ ਯੂ ਐਸ ਏ, ਉੱਥੋਂ ਚੜ੍ਹਾ ਕੇ ਵਾਪਸ ਆ ਰਹੇ ਸੀ jalandhar ਤੋਂ, jalandhar ਦੇ ਹੀ ਹੈ।
ਜੀ। ਅੱਛਾ ਜੀ, ਕੌਣ ਕੌਣ ਸੀ ਇਹਨਾਂ ਦੇ ਪਰਿਵਾਰਿਕ ਮੈਂਬਰ ਸੀ?
ਇਹ ਪਰਿਵਾਰ ਉਹ ਇਹਨਾਂ ਦਾ ਪਰਿਵਾਰਕ ਮੈਂਬਰ ਸੀਗਾ। ਇਹਦੀ ਜਿਹੜੀ ਹੈਗੀ ਆ ਮੋਹਨ ਦੇ ਸਾਲੇ ਦੀ ਸਾਲੀ ਸੀਗੀ ਇੱਕ, ਇੱਕ ਉਹਦਾ ਸਾਲੇ ਦਾ ਮੁੰਡਾ ਸੀਗਾ, ਇੱਕ ਉਹਨਾਂ ਦੀ ਨੂੰਹ ਸੀ, ਨੂੰਹ ਜਿਹੜੀ ਵਾਪਸ ਨਾਲ ਆ ਰਹੀ ਸੀਗੀ।
ਜੀ। ਜੀ।
ਮੁੰਡੇ ਨੂੰ ਅਤੇ ਉਹ ਲੇਡੀ ਨੂੰ ਚੜ੍ਹਾ ਕੇ ਆਏ ਆ ਯੂ ਐਸ ਏ
ਅੱਛਾ ਜੀ, ਇਹ ਯੂ ਇਹ ਬਾਹਰ ਏਅਰਪੋਰਟ 'ਤੇ ਚੜ੍ਹਾ ਕੇ ਆਏ ਆ?
ਏਅਰਪੋਰਟ ਚੜ੍ਹਾ ਕੇ amritsar.
ਇਹ ਰਹਿਣ ਵਾਲੇ jalandhar ਦੇ ਆ?
ਰਹਿਣ ਵਾਲੇ jalandhar ਦੇ ਹੀ ਆ।
ਇਹ ਬਾਹਰੋਂ ਵੀ ਆਏ ਆ? ਕਿੰਨਾ ਡੈਥ ਹੋਈ ਹੈ?
ਨਹੀਂ, ਇਹ ਬਾਹਰੋਂ ਨਹੀਂ ਆਏ, ਇਹ ਇੱਥੇ ਦੇ ਹੀ ਆ।
ਇਹਨਾਂ ਕੀ ਨਾਮ ਹੈ ਤਿੰਨਾਂ ਦਾ?
ਇਹ ਤਿੰਨ, ਇੱਕ ਤਾਂ ਜਿਹੜਾ ਚਲਾ ਰਿਹਾ ਸੀਗਾ ਉਹ ਮੋਹਨ ਸਿੰਘ ਵਾ ਅਤੇ ਰਾ ਉਹਦੇ ਘਰ ਵਾਲੀ ਜਿਹੜੀ ਆ ਰਾਜਵੰਤ ਕੌਰ ਆ, ਇੱਕ ਗੁੱਡੀ ਜਿਹੜੀ ਇਹਨਾਂ ਦੀ ਰਿਸ਼ਤੇਦਾਰ ਵਾ, ਨੂੰਹ ਲੱਗਦੀ ਆ, ਰਾਜਵੰਤ ਕੌਰ ਦੀ ਭੈਣ ਦੀ ਕੁੜੀ ਨੂੰਹ ਆ ਸਰਬਜੀਤ ਕੌਰ।
ਜੀ। ਜੀ। ਜੀ, ਦੇਖਿਆ ਜਾਂਦਾ ਹੈ ਰ- ਅਹ ਧੁੰਦ ਦੇ ਕਾਰਨ ਕਿਹੜੇ ਹਾਦਸੇ ਹੁੰਦੇ ਆ, ਕਿੱਦਾਂ ਟਰਾਲੀਆਂ ਅਨਲੋਡ ਕਿਹੜੀ ਹੈ ਪ- ਅਹ ਟਰਾਲੀ ਪਰਾਲੀ ਵਾਲੀ ਪਈ ਹੈਗੀ ਹੈ, ਉਹ ਵੀ ਰੋਂਗ ਸਾਈਡ ਹੈ। ਤੁਹਾਨੂੰ ਨੀ ਲੱਗਦਾ ਇਸ ਦੇ ਵਿੱਚ ਹਾਦਸੇ ਕਿਹੜੇ ਹੋਰ ਵੀ ਹੋਣ ਤੋਂ ਬਾਅਦ?
ਨਹੀਂ, ਇਹ ਨਾ ਵੀ ਹੁਣ ਟਰਾਲੀ ਜਿਹੜੀ ਆ, ਇਹ ਧੁੰਦ ਤਾਂ ਹੁਣ ਇਹ ਵਕਤ ਨਹੀਂ ਸੀ ਹੈਗੀ, ਜਦੋਂ ਇਹ ਐਕਸੀਡੈਂਟ ਹੋਇਆ ਧੁੰਦ ਸਾਫ਼ ਸੀਗੀ ਬਿਲਕੁਲ।
ਜੀ। ਜੀ।
ਹੁਣ ਅਚਨਚੇਤ ਇਹ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਉਹਦਾ, ਜਾਂ ਉਹਨੂੰ ਕੋਈ ਨੀਂਦ ਆ ਗਈ ਆ ਜਾਂ ਉਹਨੂੰ ਕੀ ਗੱਲ ਹੋਈ ਆ, ਪ੍ਰੋਬਲਮ ਕੀ ਆਈ ਆ, ਜਿਹੜੀ ਇੱਕਦਮ ਹੀ ਉਹ ਬ੍ਰੇਕ ਵੀ ਨਹੀਂ ਵੱਜੀ, ਸਿੱਧੀ ਇਹ ਵਿੱਚ ਐਕਸੀਡੈਂਟ ਹੀ ਹੋਇਆ, ਵਿੱਚ ਵੱਜਿਆ।
ਜੀ। ਜੀ। ਪਰਿਵਾਰਿਕ ਮੈਂਬਰਾਂ ਨਾਲ ਟਾਈ ਅਪ ਹੋਇਆ ਇਹਨਾਂ ਦਾ?
ਟਾਈਪ ਆਏ ਆ, ਉਹਨਾਂ ਦੇ ਪਰਿਵਾਰ ਮੈਂਬਰ ਪੁੱਛ ਰਹੇ ਆ ਉਹਨਾਂ ਕੋਲ, ਬਾਕੀ ਜੋ ਵੀ ਇਨਫੋਰਮੇਸ਼ਨ ਆ ਉਹ ਲੈਂਦੇ ਆ ਕੀ ਗੱਲ।
ਸਰ, ਟਰਾਲੀ ਜਿਹੜੀ ਹੈ ਇਹ ਚੱਲ ਰਹੀ ਸੀ ਕਿ ਉਹ ਮੌਕੇ 'ਤੇ ਖੜ੍ਹੀ ਹੋਈ ਸੀਗੀ?
ਟਰਾਲੀ ਦੱਸਦੇ ਵੀ ਖੜੀ ਸੀਗੀ, ਟਰਾਲੀ ਚੱਲਦੀ ਨਹੀਂ ਸੀਗੀ ਹੈਗੀ।
ਖੜ੍ਹੀ ਸੀ।
ਤੇ ਡਰਾਈਵਰ ਮੌਕੇ ਤੇ ਸੀ?
ਡਰਾਈਵਰ ਹੁਣ ਪਤਾ ਨਹੀਂ ਵੀ ਮੌਕੇ 'ਤੇ ਇਸ ਵਕਤ ਤੇ ਮੌਕੇ 'ਤੇ ਸਾਨੂੰ ਕੋਈ ਮਿਲਿਆ ਨਹੀਂ ਹੈਗਾ।
ਜੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਵਿਅਕਤੀਆਂ ਦੀ ਪਛਾਣ ਮੋਹਨ ਸਿੰਘ ਅਤੇ ਰਾਜਵੰਤ ਕੌਰ ਅਤੇ ਸਰਬਜੀਤ ਕੌਰ ਵਜੋਂ ਹੋਈ ਹੈ। ਇਹ ਤਿੰਨੋਂ jalandhar ਦੇ ਵਾਸੀ ਹਨ, ਜਿਨ੍ਹਾਂ ਦੀ ਮ੍ਰਿਤਕ ਦੇਹਾਂ ਨੂੰ ਹਸਪਤਾਲ ਭੇਜ ਦਿੱਤਾ ਗਿਆ। ਬਾਕੀ ਪਰਿਵਾਰ ਮੈਂਬਰਾਂ ਨੂੰ ਬੁਲਾ ਕੇ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।